ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮਾਹਣੇ। ਮਾਹਣਾ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਮੱਲੀਆਂ ਪਿੰਡ ਬਿਲਕੁਲ ਨਜ਼ਦੀਕ ਆ। ਬਿਧੀ ਚੰਦ ਛੀਨਾ ਇੱਕ ਪਾਸੇ ਪਿੰਡ ਆ ਜਾਂਦਾ ਦੋਸਤੋ ਥੋੜੀ ਦੂਰੀ ਤੇ, ਭੁੱਚਰ ਪਿੰਡ ਦੀ ਦੂਰੀ ਥੋੜੀ ਹੈਗੀ ਆ, ਸੁਰ ਸਿੰਘ ਪਿੰਡ ਦੀ ਦੂਰੀ ਥੋੜੀ ਆ, ਵੱਡਾ ਪਿੰਡ ਸੁਰ ਸਿੰਘ ਆ। ਭਿੱਖੀਵਿੰਡ ਤੋਂ ਕੋਈ ਦੋਸਤੋ 8-9 ਕਿਲੋਮੀਟਰ ਦੀ ਦੂਰੀ ਆ ਪਿੰਡ ਮਾਹਣੇ ਦੀ। ਅੱਜ 29 ਫਰਵਰੀ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਕੋਈ ਸ਼ਾਮ ਦਾ ਹੈਗਾ 4:30 4:45 ਵਜੇ ਦਾ। ਪਸ਼ੂ ਦੋ ਦਿਖਾਉਣੇ ਆ ਤੁਹਾਨੂੰ, ਇੱਕ ਗੱਭਣ ਮੱਝ ਦਿਖਾਵਾਂਗੇ ਦੋਸਤੋ, ਇੱਕ ਵਹਿੜ ਤੁਹਾਨੂੰ ਦਿਖਾਵਾਂਗੇ ਦੋਸਤੋ, ਚੰਗੇ ਮਿਲਕ ਤੇ ਹੁਣ ਚੱਲਣ ਡਈ ਆ। ਤੇ ਕਿੰਨਾ ਮਿਲਕ ਇਸ ਵਹਿੜ ਦੇ ਥੱਲੇ ਹਾਜ਼ਰ ਆ, ਉਹ ਪੂਰੀ ਡਿਟੇਲ ਆਪਾਂ ਵੀਰ ਸ਼ੇਰੇ ਤੋਂ ਲੈ ਲਾਂਗੇ। ਸੋ ਦੋ ਨਗ ਨੇ, ਦੋ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਆਓ ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ ਜੀ ਮਹਾਰਾਜ?
ਬਹੁਤ ਵਧੀਆ ਵੀਰ ਸ਼ੇਰੇ, ਕਿੱਦਾਂ ਜੀ?
ਵਧੀਆ ਵਧੀਆ ਵੀਰ ਜੀ, ਵਧੀਆ।
ਠੀਕ ਠਾਕ ਬਈ।
ਹਾਂਜੀ ਹਾਂਜੀ।
ਅੱਛਾ ਸ਼ੇਰੇ ਵੀਰ, ਅੱਜ ਪਸ਼ੂ ਆਪਣੇ ਕੋਲ ਦੋ ਹੀ ਵਿਕਾਊ ਨੇ?
ਹਾਂਜੀ ਸੰਧੂ ਸਾਹਿਬ, ਦੋ ਹੀ ਆ, ਇਕੱਠੇ ਨਹੀਂ ਹੁੰਦੇ, ਮਾਲ ਥੋੜ੍ਹਾ ਜਿਹਾ ਤੇਜ਼ ਆ।
ਤੇਜ਼ ਮਾਲ, ਬਿਲਕੁਲ ਬਿਲਕੁਲ।
ਹਾਂਜੀ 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 ਹਾਂਜੀ।
ਵੈੜ ਵੀ ਚੰਗੀ ਸਾਫ ਸੁਥਰੀ ਆਈ ਆਪਣੇ ਕੋਲ।
ਹਾਂਜੀ ਵੈੜ ਹਾਂਜੀ ਬਹੁਤ ਜ਼ਿਆਦਾ ਸਾਫ ਸੁਥਰੀ ਜੀ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਇੱਕ ਮੱਝ ਦਿਖਾ ਦਾਂਗੇ ਸ਼ੇਰੇ ਵੀਰ। ਮੱਝ ਦਾ ਸਮਾਂ ਕਿੰਨਾ ਕੁ ਪਿਆ ਜੇ ਸਹੀ ਸੂਣ ਚ?
ਹਾਂਜੀ ਹਾਂਜੀ। ਇੱਕ ਮੱਝ ਸੰਧੂ ਸਾਹਿਬ 5-4 ਦਿਨ ਹੀ ਲਊਗੀ ਹੁਣ ਤੇ।
5-4 ਕੁ ਦਿਨ।
ਹਾਂਜੀ ਹਾਂਜੀ।
ਠੀਕ ਹੈ ਭਰਾ ਜੀ।
ਹਾਂਜੀ ਹਾਂਜੀ।
ਲਓ ਦੋਸਤੋ, 5-4 ਕੁ ਦਿਨ ਹਜੇ ਮੱਝ ਲੈ ਕੇ ਜਾਊਗੀ, ਉਹ ਤੁਹਾਨੂੰ ਆਪਾਂ ਸੈਕਿੰਡ ਨੰਬਰ ਤੇ ਦਿਖਾ ਦਾਂਗੇ। ਸ਼ੁਰੂਆਤ ਜਿਹੜੀ ਆਪਾਂ ਸਟਾਰਟਿੰਗ ਆ ਇਸ ਵੈੜ ਤੋਂ ਕਰ ਲੈਂਦੇ ਆ। ਤੇ ਵੀਰ ਸ਼ੇਰੇ, ਪਹਿਲੀ ਇਹ ਤੋਂ ਡਿਟੇਲ ਆਪਾਂ ਸਟਾਰਟ ਕਰਦੀ ਆ ਵੀ ਇਹਦੀ ਕੀ ਇਨਫੋਰਮੇਸ਼ਨ, ਸੂਆ ਕਿੰਨਵਾਂ ਸੂਈ ਆਪਣੇ ਕੋਲੇ
ਇਹ ਸੰਧੂ ਸਾਹਿਬ ਦੂਜੇ ਸੂਏ ਸੂਈ ਆ।
ਜੀ?
ਹਾਂਜੀ ਹਾਂਜੀ।
ਸੂਆ ਦੂਜਾ ਸੂਈ ਹੈ। ਦਿਨ ਕਿੰਨੇ ਕੁ ਹੋ ਗਏ ਅੱਜ?
ਇਹਨੂੰ ਸੰਧੂ ਸਾਹਿਬ ਅੱਜ 8 ਦਿਨ ਹੋ ਗਏ, ਨਾੜੂ ਅਜੇ ਬੱਚੇ ਦਾ ਨਾਲ ਹੀ ਆ।
ਠੀਕ ਹੈ ਜੀ, 8 ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਮਗਰ ਬੱਚਾ ਆ ਗਿਆ, ਮਗਰ ਬੱਚਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਦੁੱਧ ਕਿੰਨੇ ਕੁ ਤੇ ਆ ਗਈ ਹੈ ਜੀ?
ਇਹ ਸੰਧੂ ਸਾਹਿਬ ਆਖਣ ਨੂੰ ਜੋ ਮਰਜ਼ੀ ਆਖੀ ਜਾਈਏ, 20 ਕਿਲੋ ਦੁੱਧ ਹੁਣ ਮੌਕੇ ਤੇ ਤਿਆਰ ਆ।
20 ਕਿਲੋ।
ਹਾਂਜੀ ਹਾਂਜੀ।
ਠੀਕ ਹੈ ਜੀ। ਵੀ ਨੈਟ ਜਿਹੜਾ ਵੀ ਕੋਈ ਸੱਜਣ ਦੂਰੋਂ ਨੇੜਿਓਂ ਆ ਕੇ ਤਸੱਲੀ ਕਰ ਲੇ।
ਹਾਂਜੀ। ਨੈਟ 20 ਕਿਲੋ। ਹਾਂਜੀ ਹਾਂਜੀ। ਜਿੱਥੋਂ ਮਰਜ਼ੀ ਆਵੇ, ਮੰਨ ਲਓ ਇਹ ਥੋੜੀ ਗੱਲ ਹੈ ਵੀ ਦੁੱਧ ਘੱਟ ਨਿਕਲੇ ਫਿਰ ਤੁਹਾਨੂੰ ਪਤਾ ਬੇਇੱਜ਼ਤੀ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, 8 ਕੁ ਦਿਨਾਂ ਦੀ ਸੂਈ ਆ ਤੇ 20 ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਹਾਜ਼ਰ ਆ।
ਹਾਂਜੀ ਹਾਂਜੀ। ਇੱਕ
ਆਰਡਰ ਵੇਖੋ ਦੋਸਤੋ, ਕੰਪੈਕਟ ਆਰਡਰ। ਲਓ ਜੀ, ਫਿਕਸ ਆਰਡਰ ਆ, ਕੰਪੈਕਟ ਆਰਡਰ ਆ। ਤੇ ਥਣ ਥੁਣ ਦੀ ਇੱਕ ਵਾਰੀ ਆਪਾਂ ਤੁਹਾਨੂੰ ਪੂਰੀ ਸ਼ੇਪ ਦਿਖਾ ਦਈਏ, ਉਸ ਤੋਂ ਬਾਅਦ ਆਪਾਂ ਹੋਰ ਗੱਲਬਾਤ ਕਰ ਲੈਂਦੇ ਆ। ਆਹ ਲਓ ਜੀ, ਠੀਕ ਹੈ ਜੀ। ਸੋ ਮੁੱਠੀ ਥਣ ਦੋਸਤੋ, ਹੱਥੀ ਚਵਾਈ ਦਾ ਥਣ ਆ। ਤੇ ਸ਼ੇਰੇ ਵੀਰ, ਵੈਸੇ ਹੱਥੀ ਚਵਾਈ ਵਧੀਆ ਸਿੰਪਲ ਹੋ ਜਾਂਦੀ ਆ।
ਹਾਂਜੀ ਐ ਵਧੀਆ ਹੁੰਦੀ, ਵਧੀਆ ਚਵਾਈ ਸੰਧੂ ਸਾਹਿਬ, ਚਵਾਈ ਤੋਂ ਨਹੀਂ ਕੋਈ ਗੱਲ ਹੈਗੀ, ਕੋਈ ਭੂਰ ਛੱਟਾ ਨਹੀਂ ਹੈਗਾ, ਕੋਈ ਲੈਣਾ ਨਹੀਂ।
ਠੀਕ ਹੈ ਜੀ।
ਫਿਰ ਜਿੰਨਾ ਵਿਖਾਲਾ ਕਰਦੀ ਆ, ਜਦੋਂ ਚੋਈ ਜਾਵੇ ਤੇ ਮੁੜ ਕੇ ਦਿਨੇ ਕਿਸੇ ਨੇ ਇਹ ਨਹੀਂ ਆਖਣਾ ਵੀ ਵਿਖਾਲਾ ਕਰ ਜੂਗੀ ਇਹਨਾਂ, ਜਿੰਨਾ ਇਹ ਵਿਖਾਲਾ ਕਰਦੀ, ਜਿੰਨਾ ਝਾੜ ਜਾਂਦੀ, ਬਹਾਨਾ ਨਹੀਂ ਰੱਖਦੀ ਮਾਸਾ ਵੀ, ਐ ਪੂਰਾ ਮੈਂ ਨਾ ਜਾਪਦੀ ਨਹੀਂ ਮੁੜ ਕੇ ਸੂਈ ਹੁੰਦੀ ਜਿਸ ਤਰ੍ਹਾਂ ਦੇ।
ਆ ਪੂਰਾ ਨਿਚੋੜ ਜਾਂਦੀ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਤੇ ਮਾਰਨਿੰਗ ਅੱਜ ਕਿੰਨੇ ਕੁ ਵਜੇ ਚਵਾਈ ਇਹਦੀ ਕੀਤੀ ਆਪਾਂ?
6 ਵਜੇ ਦੀ ਚਵਾਈ ਕੀਤੀ ਜੀ ਸੰਧੂ ਸਾਹਿਬ।
ਮੰਨ ਹੁਣ 5 ਕੁ, ਹੁਣ ਵੀ ਟਾਈਮ ਬਿਲਕੁਲ।
ਤੁਹਾਨੂੰ ਪਤਾ 10 ਕੁ ਵਜੇ ਤੁਹਾਨੂੰ ਫੋਨ ਕੀਤਾ ਨਹੀਂ ਤੇ ਚਵਾਈ ਤੇ ਤੁਹਾਨੂੰ ਪਤਾ ਹੈ ਗੱਲ ਕਿ ਨਹੀਂ।
ਹਾਂ ਹਾਂ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ। ਚਵਾ ਦੁੱਧ ਦਾ ਝੂਠ ਨਹੀਂ ਨਿਕਲਦਾ।
ਤੇ ਬਾਕੀ ਬੰਗਾ ਬੁੰਗਾ ਪਾ ਲੈਂਦੇ ਆ।
ਹਾਂਜੀ, ਵੰਗਾ ਵੁੰਗਾ ਪਾ ਕੇ ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਕੇ ਭਾਵੇਂ ਪੀੜ੍ਹੀ ਰੱਖ ਕੇ ਚੋਣ ਲੱਗੀ ਨਹੀਂ ਹਿਲਦੀ ਕਰਮ ਵਾਲੀ।
ਲਓ ਜੀ, ਲਓ ਦੋਸਤੋ, ਵੰਗਾ ਵੀ ਵੀਰਾਂ ਦਾ ਵੀ ਪਾ ਲੈਂਦੇ ਆ। ਬਾਕੀ ਠੰਡੀ ਧੀਰੀ ਆ, ਸੀਲ ਸਲੱਗ ਪੂਰੀ ਆ।
ਤੇ ਬਾਕੀ ਆ ਥਣ ਤੁਹਾਨੂੰ ਇੱਕ ਵਾਰੀ ਤੁਸੀਂ ਬਹਿਣੀ ਵਾਲੇ ਪਾਸਿਓਂ ਜ਼ਰੂਰ ਦੇਖ ਲਓ, ਠੀਕ ਆ ਜੀ। ਸੋ 20 ਕਿਲੋ ਮਿਲਕ ਇਸ ਵੈੜ ਦੇ ਥੱਲੇ ਹਾਜ਼ਰ ਆ। ਜਿੱਦਾਂ ਮਰਜ਼ੀ ਕੋਈ ਆਣ ਕੇ ਭਰਾ ਤਸੱਲੀ ਕਰ ਸਕਦਾ, ਚੋ ਕੇ ਵੇਖ ਸਕਦਾ, ਵਰਾ ਕੇ ਵੇਖ ਸਕਦਾ, ਬੇਧੜਕ ਬੇਚਿੰਤ। ਇੱਕ ਵਾਰੀ ਬੱਚਾ ਦਿਖਾ ਦਈਏ, ਉਸ ਤੋਂ ਪਹਿਲਾਂ ਬਾਅਦ ਵਿੱਚ ਦੋਸਤੋ ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਆਹ ਵੇਖੋ, ਨਾੜੂ ਬਿਲਕੁਲ ਬੱਚੇ ਦੇ ਨਾਲ ਆ ਜੀ। ਆਹ ਲਓ, ਠੀਕ ਆ, ਨਾੜੂ ਬੱਚੇ ਦੇ ਨਾਲ ਆ ਤੇ ਮਗਰ ਬੱਚਾ ਬਿਲਕੁਲ ਵਾਈਟ ਰੰਗ ਦੇ ਵਿੱਚ। ਆਹ ਕਰੋ ਚੈੱਕ, ਆਹ ਲਓ ਜੀ। ਠੀਕ ਹੈ ਜੀ, ਠੀਕ ਆ। ਤੇ ਸ਼ੇਰੇ ਵੀਰ ਲਿਆਓ ਖੋਲ ਕੇ ਤੋੜ ਕੇ ਦਿਖਾ ਦਈਏ। ਕੱਦ ਵੱਡਾ ਦੋਸਤੋ, ਕੱਦ ਦੀ ਬਹੁਤੀ ਵੀਰ ਜ਼ਿਕਰ ਕਰਦੇ ਆ ਵੀ ਕੱਦ ਵੱਡਾ, ਠੀਕ ਆ ਜੀ। ਤੇ ਬੇਧੜਕ ਕੋਈ ਸੌਦਾ ਕਰ ਲਿਓ, ਕੱਦ ਵੱਡਾ। ਆਹ ਲਓ ਜੀ, ਵੇਲਬੂਲ ਦੀ ਸਪੈਸ਼ਲ ਦੋਸਤੋ ਬੋਦੀ ਵਾਲੀ ਵੈੜ ਆ, HF breed ਦੇ ਵਿੱਚ, ਠੀਕ ਆ ਜੀ। ਨਸਲ ਜਾਤ ਪੂਰੀ ਆ। ਬਾਕੀ ਅਡਰ ਤੋਂ, ਅਡਰ ਦੀ ਕੁਆਲਿਟੀ ਤੋਂ ਸਾਰੇ ਵੀਰਾਂ ਨੇ ਵੇਖ ਕੇ ਜੱਜਮੈਂਟ ਕਰ ਲੈਣੀ ਤੁਸੀਂ। ਆਹ ਲਓ। ਸੋ ਦੋਸਤੋ ਜਿੱਦਾਂ ਕਿ ਹੁਣ ਸਮਾਂ ਬਿਲਕੁਲ ਚਵਾਈ ਦਾ, ਠੀਕ ਆ, ਜਿਵੇਂ ਮਾਰਨਿੰਗ ਵੀ ਵੀਰ ਨੇ ਦੱਸਿਆ ਵੀ 6 ਵਜੇ ਦੀ ਚਵਾਈ ਆ, ਤੇ ਹੁਣ ਵੀ ਸਮਾਂ ਜਿਹੜਾ ਬਿਲਕੁਲ 6 ਵਜੇ ਦਾ ਨੇੜ ਹੋਈ ਜਾਂਦਾ ਚੋਣ ਦਾ। ਉਵੇਂ ਉਵੇਂ ਤੁਸੀਂ ਵੇਖੋਗੇ ਦੋਸਤੋ ਬਿਲਕੁਲ ਅਡਰ ਫਿਕਸ ਜਿਹਾ ਅਡਰ ਜਿਹੜਾ ਦੋਸਤੋ ਪੂਰਾ ਭਰਿਆ ਪਿਆ, ਲੇਵਾ ਪੂਰਾ ਜਿਹੜਾ ਦੁੱਧ ਨਾਲ ਭਰ ਕੇ ਤਿਆਰ ਕਰੀ ਖੜੀ ਕਰਮਾਂ ਵਾਲੀ। ਤੇ ਚੋਣ ਤੋਂ ਬਾਅਦ ਵੀ ਵੀਰ ਨੇ ਦੱਸਿਆ ਵੀ ਜਿਹੜਾ ਬਿਲਕੁਲ ਨਿਚੋੜ ਜਾਂਦੀ ਹੈ ਲੇਵਾ। ਆਹ ਲਓ ਜੀ। ਅੱਛਾ ਸ਼ੇਰੇ ਵੀਰ, ਇੱਕ ਮੁੱਲ ਆ, ਮੁੱਲ ਕੀ ਹੁੰਦਾ ਵੀਰ ਦੀ, ਕੀ ਡਿਮਾਂਡ ਕਰਦੇ ਆ?
ਸੰਧੂ ਸਾਹਿਬ 65,000 ਰੁਪਈਆ ਮੁੱਲ ਕਰਦੇ ਜੀ।
65,000?
ਹਾਂਜੀ ਹਾਂਜੀ।
ਹਾਂ ਨਾ, ਜਿਹੜਾ ਲਾਸਟ ਤੋਂ ਲਾਸਟ ਗੱਲ ਕਰ ਲਈਏ ਤੇ।
ਥੋੜਾ ਬਹੁਤਾ ਮਾਣ ਹੋ ਜਾਊਗਾ, ਮੰਨ ਲਓ ਕੋਈ ਹਜ਼ਾਰ ਖੰਡ ਦਾ ਮਾਣ ਹੋ ਜਾਊਗਾ।
ਅੱਛਾ ਜੀ।
ਹਾਂਜੀ, ਜੇ ਸੰਧੂ ਸਾਹਿਬ ਇਹਨੂੰ ਕੋਈ ਸਾਂਭੂਗਾ ਨਾ, ਇਹ ਬਹੁਤੇ ਜ਼ਿਆਦੇ ਰੁੜੇ ਘਰੋਂ ਆਈ ਆ ਵੀ ਇੰਨੀ ਜ਼ਿਆਦਾ ਚਾਰੂ ਆ ਨਾ ਪੱਠੇ ਅੱਗੋਂ ਮੁੱਕਣ ਨਹੀਂ ਦਿੰਦੀ।
ਜੀ,
ਇਹਨੇ ਦੁੱਧ 25 ਕਿਲੋ ਕਰ ਜਾਣਾ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਣੇ ਕੋਲ ਤੇ ਰਾਤੀ ਆਈ ਸੰਧੂ ਸਾਹਿਬ।
ਠੀਕ ਹੈ ਵੀਰ, ਠੀਕ ਹੈ।
ਹਾਂਜੀ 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 ਹਾਂਜੀ।
ਲਓ ਦੋਸਤੋ 65,000 ਜਿਹੜੀ ਇਹਦੀ ਡਿਮਾਂਡ ਵੀਰ ਨੇ ਕੀਤੀ ਆ, ਵਿੱਚੋਂ ਵੀਰਾਂ ਦਾ ਵੀ ਹਜ਼ਾਰ ਖੰਡ ਦਾ ਮਾਣ ਤਾਨ ਕਰਦੇ ਆ ਕਿ ਜਿਹੜਾ ਕੋਈ ਖਰੀਦਦਾਰ ਵੀਰ ਆਉਂਦਾ, ਜਿਹੜੇ ਵੀਰ ਨੂੰ ਪਸੰਦ ਆਉਂਦੀ ਆ। ਦੁੱਧ ਜਿੰਨਾ ਤੁਹਾਨੂੰ ਦੱਸਿਆ ਉਹ 20 ਕਿਲੋ ਆ, ਆਪਦੇ ਹੱਥੀਂ ਵੀ ਇਹਨਾਂ ਨੇ ਚੋ ਕੇ ਵੇਖਿਆ। ਬਾਕੀ ਕੋਈ ਵੀਰ ਪੈਸੇ ਖਰਚ ਕਰਨੇ ਆ ਜਿੰਨੇ, ਆਪਦੀ ਤਸੱਲੀ ਵੀ ਤੁਸੀਂ ਕਰ ਸਕਦੇ ਜੇ ਦੂਰੋਂ ਨੇੜਿਓਂ ਘਰ ਆਣ ਕੇ, ਠੀਕ ਆ। ਤੇ 65,000 ਦੇ ਵਿੱਚੋਂ ਮਾਣ ਤਾਨ ਆ 1000 ਤੇ ਬਾਕੀ ਮੌਕੇ ਤੇ ਕੋਈ ਛੋਟ ਛੱਪਾ ਹੋ ਜਾਊਗਾ। ਅੱਛਾ ਵੀਰ ਸ਼ੇਰੇ, ਸੈਕਿੰਡ ਨੰਬਰ ਤੇ ਜਿਹੜੀ ਆ ਮੱਝ ਵੀਰ ਆਪਣੇ ਕੋਲ ਆ, ਤੇ ਇਹਦਾ ਕੀ ਰਿਕਾਰਡ, ਕੀ ਸੂਆ, ਕਿੰਨਵਾਂ ਸੂਆ ਸੂੰਦੀ ਅੱਗੇ?
ਹਾਂਜੀ ਸੰਧੂ ਸਾਹਿਬ। ਸੂਆ ਸੰਧੂ ਸਾਹਿਬ ਇਹਦਾ ਤੀਜਾ ਹੈ।
ਤੀਜਾ ਸੂਆ,
ਹਾਂਜੀ ਹਾਂਜੀ, 5-4 ਦਿਨ ਹੀ ਲਊਗੀ, ਤਿਆਰ ਹੀ ਆਉਣ ਤੱਕ ਲਓ।
5-4 ਕੁ ਦਿਨ ਹੀ, ਠੀਕ ਆ।
ਹਾਂਜੀ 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 ਹਾਂਜੀ, ਥੋੜੀ ਜਿਹੀ ਨਾ ਫਿੱਕੀ ਆ ਥੋੜੀ ਜਿਹੀ ਨਾ, ਕੱਦ ਕੁੱਦ ਤੇ ਬਹੁਤ ਆ।
ਕੱਦ ਕਾਠ ਦੀ ਤਾਂ ਵੱਡੀ ਆ ਮੈਂ, ਹਨਾ? ਹਾਂ ਹਾਂ ਹਾਂ, ਠੀਕ ਆ।
ਹਾਂਜੀ ਹਾਂਜੀ
ਨਾਰਮਲ ਜਿਹਾ ਤੁਹਾਡਾ ਦੋਸਤੋ ਲਿਸਪਣ ਹੈਗਾ, ਠੀਕ ਆ ਜੀ। ਥੋੜਾ ਜਿਹਾ ਲਸੇਰੇਪਣ ਦੇ ਵਿੱਚ ਤਾਂ ਬੇਸ਼ੱਕ ਥੋੜੀ ਜਿਹੀ ਹੈਗੀ ਆ, ਠੀਕ ਆ। ਬਾਕੀ ਕੱਦ, ਸਰੀਰਕ ਢਾਂਚਾ ਮੱਝ ਦਾ ਫੁੱਲ ਬਟਾ ਫੁੱਲ ਵੱਡੀ ਹਾਈਟ ਆ। ਸੋ ਦੂਰੋਂ ਨੇੜਿਓਂ ਕਿਸੇ ਵੀਰ ਨੇ ਸੌਦਾ ਕਰਨਾ ਤੇ ਕੋਈ ਦਰਮਿਆਨੀ ਜਾਂ ਮੀਡੀਅਮ ਹਾਈਟ ਨਹੀਂ ਗੀ, ਵੱਡੀ ਹਾਈਟ ਆ। ਬਾਕੀ ਆ ਤੁਸੀਂ ਇੱਕ ਵਾਰੀ ਫੇਸ ਕੁਆਲਿਟੀ ਵੇਖ ਲਓ, ਠੀਕ ਆ। ਤਾਂ ਦਿਨ ਦੋਸਤੋ 5 ਲੈ ਜੇ, 4 ਲੈ ਜੇ, ਹਫਤੇ ਦੇ ਬਿਲਕੁਲ ਅੰਦਰਬਾਰ ਸਮਾਂ ਲੈ ਕੇ ਜਾਊਗੀ।
ਵੇਣ ਵੂਣ ਦੋ ਪਾਸਿਓਂ ਵੇਖੋਗੇ, ਮੋਟੀ ਵੇਣ ਆ, ਮਿਲਕ ਵੇਣ, ਠੀਕ ਆ ਜੀ। ਤੇ ਥਣ ਜਿਹੜਾ ਉਲਟ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਰਹੇ ਆ, ਆਹ ਵੇਖ ਕੇ ਤੁਸੀਂ ਚੈੱਕ ਕਰ ਲਓ। ਆਹ ਲਓ ਜੀ, ਠੀਕ ਆ। ਤੇ ਵੀਰ ਸ਼ੇਰੇ, ਬਾਕੀ ਆਪਣੀ ਤਿੱਪਣ ਦੀ ਤਸੱਲੀ ਗਰੰਟੀ ਪੂਰੀ ਆ?
ਹਾਂਜੀ ਹਾਂਜੀ ਹਾਂਜੀ, ਉਹ ਪੂਰੀ। ਬਾਕੀ ਆਪਣੀ ਆ ਕੇ ਆਪਣੀ ਜਿੰਨੇ ਵੀ ਵੀਰ ਨੇ ਲੈਣੀ ਆਪਣੀ ਤਸੱਲੀ ਕਰਕੇ ਖੜੇ।
ਜੀ ਜੀ, ਬਿਲਕੁਲ
ਹਾਂਜੀ, ਅਸੀਂ ਤੇ ਤਿੱਪ ਕੇ ਤੁਹਾਨੂੰ ਪਤਾ ਲਿਆਉਣੇ ਆ, ਅਸੀਂ ਤੇ ਤਸੱਲੀਆਂ ਕਰਕੇ ਲਿਆਈਦੀਆਂ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਕਿਉਂਕਿ ਅੱਗੋਂ ਵਪਾਰੀ ਵੀਰਾਂ ਦਾ ਵੀ ਜਿਹੜਾ ਹੁੰਦਾ ਮੇਨ ਨਿਸ਼ਾਨਾ ਵੀ ਆਪਦੀ ਤਸੱਲੀ ਪੂਰੀ ਕਰਕੇ ਪਸ਼ੂ ਲੈ ਕੇ ਜਾਣਾ, ਕਿਉਂਕਿ ਪਹਿਲਾਂ ਕਿੱਲੇ ਆ, ਆਪਣੇ ਕਿੱਲੇ ਤੋਂ ਉੱਪਰ ਪਸ਼ੂ ਰੱਖਣਾ ਹੁੰਦਾ। ਇਸ ਕਰਕੇ ਤਸੱਲੀ ਜਿਹੜੀ ਆ ਦੋਸਤੋ ਪਹਿਲਾਂ ਆਪ ਚੰਗੇ ਢੰਗ ਨਾਲ ਕਰਕੇ ਲੈ ਕੇ ਆਉਂਦੇ ਆ ਵੀ 2 ਦਿਨ ਪਸ਼ੂ 4 ਦਿਨ ਡੱਕਣਾ ਵੀ ਪੈ ਸਕਦਾ। ਹੋ ਸਕਦਾ ਵੀ ਕਈ ਵਾਰ ਪਸ਼ੂ ਬਿਲਕੁਲ ਤਿਆਰੀ ਤੇ ਨੇੜ ਆਇਆ ਵਿਕਦਾ, ਕਈ ਵਾਰ ਪਸ਼ੂ ਸੂਇਆ ਸਵਾਇਆ ਵਿਕਦਾ। ਇਸ ਕਰਕੇ ਪਹਿਲਾਂ ਤਾਂ ਪਸ਼ੂ ਆਪਦਾ ਬਣਾ ਕੇ ਲੈਣਾ ਪੈਂਦਾ ਇਹਨਾਂ ਨੂੰ, ਉਸ ਤੋਂ ਬਾਅਦ ਕਿਸੇ ਵੀਰ ਨੂੰ ਅੱਗੋਂ ਦੇਣਾ ਪੈਂਦਾ। ਤੇ ਤਸੱਲੀ ਥਣਾਂ ਦੀ, ਤਿੱਪਣ ਤੁੱਪਣ ਦੀ ਪੂਰੀ ਵੀਰਾਂ ਦਾ ਵੀ ਆਪਣੀ ਤਸੱਲੀ ਆ। ਬਾਕੀ ਪਤਲੇ ਪਿੰਡੇ ਦੇ ਵਿੱਚ ਆ, ਚਮੜੀ ਬਿਲਕੁਲ ਪਤਲੀ, ਕੱਦ ਕਾਠ ਫੁੱਲ ਵੱਡਾ, ਠੀਕ ਆ ਜੀ। ਇੱਕ ਮਾਲੀ ਵੀਰ ਹੋਣਾ ਦੇ ਕੋਲ ਆ, ਮੋਹਰਾ ਦਾ ਨਾਲ ਖੜਾ, ਬਿਲਕੁਲ ਬਿਲਕੁਲ ਇਕੁਅਲ ਕੱਦ ਆ, ਠੀਕ ਆ ਜੀ। ਕੱਦ ਕਾਠ ਇੱਕੋ ਜਿਹਾ ਹੈਗਾ, ਜਿੱਦਾਂ ਮਾਲੀ ਤੁਸੀਂ ਵੇਖ ਸਕਦੇ ਜੇ ਮੋਹਰਾ ਦਾ ਮਾਲੀ ਆ, ਤੇ ਬਿਲਕੁਲ ਇਹਦੇ ਨਾਲ ਰਲਦਾ ਮਿਲਦਾ ਕੱਦ ਆ। ਬਾਕੀ ਅੱਗੋਂ ਤੁਸੀਂ ਆਪਦੀ ਜੱਜਮੈਂਟ ਲਾ ਲਿਓ, ਠੀਕ ਆ। ਤੇ ਲਿਆਓ ਵੀਰ ਸ਼ੇਰੇ, ਇਹਨੂੰ ਵੀ ਇੱਕ ਵਾਰੀ ਖੋਲ ਕੇ ਤੋਰ ਗਏ। 5 6 5 4 ਦਿਨ ਦੋਸਤੋ ਇੱਥੇ ਕੁ ਸਮਾਂ ਲੈ ਜਾਊਗੀ, ਠੀਕ ਆ। ਇੱਕ ਵਾਰੀ ਖੋਲ ਕੇ ਤੁਹਾਨੂੰ ਆਪਾਂ ਤੋਰ ਕੇ ਲੰਮਾ ਦਿਖਾ ਦਈਏ, ਉਸ ਤੋਂ ਬਾਅਦ ਰੇਟ ਮੁੱਲ ਪੁੱਛ ਲਾਂਗੇ ਵੀਰ ਤੋਂ। ਜਿਹੜੇ ਵੀਰ ਨੂੰ ਪਸੰਦ ਆਊਗਾ ਸੌਦਾ ਤੁਸੀਂ ਕਾਲ ਕਰ ਲਿਓ, ਠੀਕ ਆ ਜੀ। ਵੈਸੇ ਹੈ ਦੋਸਤੋ ਤਿਆਰੀ ਆ ਪੂਰੀ, ਠੀਕ ਆ ਜੀ, ਹੈ ਤਿਆਰੀ ਤੇ ਆ। ਕੋਈ 5-4 ਦਿਨ ਕੁੱਲ ਜਾਂਦੇ ਕਰਦੇ ਆ ਜਿਹੜਾ ਦੋਸਤੋ ਸਮਾਂ ਪਸ਼ੂ ਨੇੜ ਆ ਹੀ ਜਾਂਦਾ, ਕੋਈ ਜ਼ਿਆਦਾ ਸਮਾਂ ਨਹੀਂਗਾ, ਬਸ ਉਹੀ 5 6 5 6 ਦਿਨ ਸੂਣ ਦੇ ਵਿੱਚ ਬਾਕੀ ਆ, ਠੀਕ ਆ। ਤੇ ਸ਼ੇਰੇ ਵੀਰ ਕੀ ਮੰਗ ਕਰਦੇ ਦਾ ਮੁੱਲ ਬੜੀ ਕੀ ਆ?
85,000 ਸੰਧੂ ਸਾਹਿਬ ਦੇ ਦਾਂਗੇ।
85,000 ਲੈਣ ਦੇਣੀ ਆ ਕਿ ਉਹਦੇ ਚੋਂ ਛੋਟ ਛੱਪੇ ਮੌਕੇ ਤੇ?
ਹਾਂਜੀ ਹਾਂਜੀ, ਕਰ ਦਾਂਗੇ ਉਹ ਮਾਨਤਾਨ, ਤੁਹਾਡੀ ਵੀਡੀਓ ਵੇਖ ਕੇ ਆਊਗਾ ਤੇ। ਹਾਂਜੀ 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 ਹਾਂਜੀ।
ਬਿਲਕੁਲ ਜੀ ਬਿਲਕੁਲ, ਮਾਣ ਤਾਣ ਜ਼ਰੂਰ ਕਰਦੇ ਹੋ। ਹੈਂ 85,000 ਚੋਂ। ਲਓ ਦੋਸਤੋ, 85,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਜਿਹੜਾ ਕੋਈ ਵੀਰ ਆਉਂਦਾ ਘਰੇ ਤਸੱਲੀ ਕਰਨ, ਠੀਕ ਆ ਜੀ। ਬਾਕੀ ਆਪਦੀ ਤਹਿ ਤੁਸੀਂ ਬਿਠਾ ਲਿਓ। ਰੇਟ ਭਾਅ ਬਾਜ਼ਾਰ ਸਾਰੇ ਵੀਰਾਂ ਨੇ ਦੋਸਤੋ ਆਸੇ ਪਾਸਿਓਂ ਪਤਾ ਕਰਕੇ ਵੇਖ ਲੈਣਾ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਇਸ ਮੱਝ ਤੇ ਟਰਾਈ ਮਾਰ ਲਿਓ। ਕੱਦ ਕਾਠ ਵੱਡਾ, ਬਾਕੀ ਲਾਏ ਬਣਾਏ ਕਰਮ ਵਾਲੀ ਪਈ ਆ, ਹਜੇ ਦਿਨ 5 6 5 6 ਕੱਢਦੀ ਆ, ਠੀਕ ਆ। ਸੋ 85,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸ਼ੇਰੇ ਵੀਰ, ਇਹੋ ਸੀ ਦੋ ਪਸ਼ੂ ਆਪਣੇ ਕੋਲ ਵਿਕਾਊ।
ਹਾਂਜੀ ਹਾਂਜੀ ਸੰਧੂ ਸਾਹਿਬ, ਦੋ ਪਸ਼ੂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਸ਼ੇਰੇ ਵੀਰ ਜਿਹੜਾ ਪਰਲੇ ਬੰਨੇ ਮਾਲੀ ਆ।
ਹਾਂਜੀ ਹਾਂਜੀ, ਉਹ ਸੰਧੂ ਸਾਹਿਬ ਆਪਾਂ ਨਾ ਸੇਲ ਨਹੀਂ ਕਰਦੇ, ਉਸ ਤਰ੍ਹਾਂ ਰੱਖਿਆ ਹੈ ਮੱਝਾਂ ਮੁੱਝਾਂ ਵਾਸਤੇ।
ਅੱਛਾ ਜੀ।
ਹਾਂਜੀ ਹਾਂਜੀ, ਮੱਝਾਂ ਮੁੱਝਾਂ ਕਰਵਾਉਣ ਵਾਸਤੇ ਰੱਖਿਆ ਹੈ।
ਜੰਪ ਜੁੰਪ ਮਤਲਬ ਵੀ ਲਵਾਉਂਦੇ ਆ ਆਸੇ-ਪਾਸੇ ਪਿੰਡਾਂ ਵਾਲੇ ਵੀਰ?
ਹਾਂਜੀ, ਲਵਾਉਂਦੇ ਲਵਾਉਂਦੇ। ਹਾਂਜੀ ਹਾਂਜੀ, ਵਾਧੂ ਲਵਾਉਂਦੇ ਜੀ।
ਮੱਝਾਂ ਮੁੱਝਾਂ ਬਣਦੀਆਂ ਉਹਦੇ ਤੋਂ।
ਹਾਂਜੀ ਹਾਂਜੀ।
ਤੇ ਠੀਕ ਹੈ, ਕੋਈ ਫੀਸ ਫੂਸ ਵੀ ਰੱਖੀ ਹੁੰਦੀ?
ਹਾਂਜੀ, ਫੀਸ ਰੱਖੀ ਜੀ।
ਕਿੰਨੀ ਫੀਸ ਲੈ ਰਹੇ ਜੀ?
500 ਰੁਪਈਆ ਲੈਂਦੇ ਸੰਧੂ ਸਾਹਿਬ।
500 ਰੁਪਈਆ ਫੀਸ ਆ।
ਹਾਂਜੀ ਹਾਂਜੀ।
ਤੇ ਹੋਰ ਕਿਸੇ ਨੇੜੇ ਬੰਨੇ ਬਿਧੀ ਚੰਦ ਛੀਨਾ ਕੁ ਪਿੰਡ ਆ, ਨਾਰਲੀ ਖਾਲੜੇ ਵਾਲੀ ਸਾਈਡ ਤੋਂ ਵੀ ਕਿਸੇ ਵੀਰ ਨੇ ਮੱਝਾਂ ਲਵਾਉਣੀਆਂ ਤੇ ਜ਼ਰੂਰ।
ਹਾਂਜੀ ਹਾਂਜੀ, ਕਿਸੇ ਨੇ ਲਵਾਉਣੀਆਂ ਹੋਣ ਤੇ ਹਾਂਜੀ ਪਹਿਲਾਂ ਵੇਖ ਜਾਣ, ਮੰਨ ਲਓ ਨਹੀਂ ਵੀਡੀਓ ਵੇਖ ਕੇ ਪਹਿਲਾਂ ਮੁੜ ਕੇ ਵੇਖ ਜਾਣ, ਵੇਖ ਕੇ ਕਰਾ ਲੈਣ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਮੋਹਰਾ ਮੱਝਾਂ, ਮੋਹਰਾ ਝੋਟੀਆਂ ਕਿਸੇ ਵੀਰ ਨੇ ਕ੍ਰੋਸ ਕਰਾਉਣੀਆਂ ਨੇ ਨੀਲੀ ਰਾਵੀ ਨੂੰ, ਬੇਸ਼ੱਕ ਨੀਲੀ ਰਾਵੀ ਦਾ ਤੁਸੀਂ ਸੀਮਨ ਭਰਾ ਲਿਆ ਕਰੋ, ਜੰਪ ਕਰਾ ਲਿਆ ਕਰੋ ਕਿਸੇ ਮਾਲੀ ਤੋਂ, ਪਰ ਮੋਹਰਾ ਜਿਹੜੇ ਵੀਰਾਂ ਕੋਲ ਮੱਝਾਂ ਝੋਟੀਆਂ ਨੇ, ਮੋਹਰਾ ਦੇ ਮਾਲੀ ਤੋਂ ਲਵਾਉਣਾ ਚਾਹੁੰਦੇ ਜੀ ਤੇ ਇਸ ਮਾਲੀ ਤੋਂ ਦੋਸਤੋ ਤੁਸੀਂ ਲਵਾ ਸਕਦੇ ਜੇ। ਇਹ ਵੀ ਵੀਰ ਉਹਨਾਂ ਦੇ ਕੋਲ ਹੈਗਾ, ਠੀਕ ਹੈ ਜੀ। ਤੇ ਉਮਰ ਇਹਦੀ ਕਿੰਨੀ ਕੁ ਹੈ ਜੀ?
ਇਹ ਚੌਗਾ ਹੈ ਜੀ ਸੰਧੂ ਸਾਹਿਬ, ਮੂੰਹੋਂ ਚੌਗਾ ਜੀ।
ਚੌਗਾ। ਕਾਫੀ ਮੱਝਾਂ ਬਣ ਗਈਆਂ ਹੋਣੀਆਂ ਇਹ ਤੋਂ।
ਹਾਂਜੀ, ਮੱਝਾਂ ਤੇ ਬੜੀਆਂ ਬਣ ਗਈਆਂ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਜੰਪ ਜੁੰਪ ਇੱਕ ਦੋ ਦੇ ਵਿੱਚ ਹੀ ਸੈਟਿੰਗ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕੱਦ ਦੋਸਤੋ ਮਾਲੀ ਦਾ ਵੇਖ ਕੇ ਤੁਸੀਂ ਚੈੱਕ ਕਰ ਲਓ। ਸੋ ਉਹਨਾਂ ਵੀਰਾਂ ਲਈ ਆ ਵੀ ਜਿਹੜੇ ਨੇੜੇ ਤੇੜੇ ਦੇ ਪਿੰਡ ਆ, ਭੁੱਚਰ ਨਿੱਕੀ ਵੱਡੀ ਹੋ ਗਈ ਦੋਸਤੋ, ਤੇ ਇੱਧਰ ਬਿਧੀ ਚੰਦ ਛੀਨਾ ਹੋ ਗਿਆ ਦੋਸਤੋ, ਖਾਲੜਾ, ਇੱਧਰ ਸਤਵਾਂ ਵਾਲੇ ਵੀਰ ਹੋ ਗਏ, ਤੇ ਬਾਕੀ ਇੱਧਰ ਕੋਟਲੀ ਸਰਾਏ ਖਾਂ ਹੋ ਗਏ ਦੋਸਤੋ। ਜਿਹੜੇ ਜਿਹੜੇ ਨਾਲ ਨਾਲ ਲੱਗਦੇ ਪਿੰਡ ਨੇ, ਕੋਈ ਵੀਰ ਉਹ ਵੀ ਸਰਵਿਸ ਲੈਣੀ ਚਾਹੁੰਦਾ, ਠੀਕ ਹੈ ਜੀ, ਮੱਝਾਂ ਆਪਦੀਆਂ ਲਵਾਉਣਾ ਚਾਹੁੰਦਾ ਤੇ ਤੁਸੀਂ ਸੰਪਰਕ ਕਰ ਲਿਓ। ਥੋੜ੍ਹੀ ਜਿਹੀ ਫੀਸ ਰੱਖੀ ਹੈ ਵੀਰ ਨੇ। ਤੇ ਹੋਰ ਵੀਰ ਗੱਲਬਾਤ ਕੋਈ?
ਬਸ।
ਤੇ ਨੰਬਰ ਬੋਲ ਦਈਏ ਆਪਣੇ।
9779921242।
ਠੀਕ ਹੈ ਜੀ।
9779921242।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਨੰਬਰ ਵੀਰ ਸ਼ੇਰੇ ਦੇ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਦੋ ਪਸ਼ੂ ਅੱਜ ਦਿਖਾਉਣੇ ਸੀ ਤੁਹਾਨੂੰ ਆਪਾਂ ਇਸ ਘਰੋਂ, ਦੋ ਪਸ਼ੂਆਂ ਦੀ ਡਿਟੇਲ ਜਿਹੜੀ ਆ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿੱਤੀ ਆ। ਘਰ ਆਣ ਕੇ ਆਪਣੀ ਤਸੱਲੀ ਆ ਨਰਕ ਪਰਖ ਕਰ ਲਿਓ। ਸੋ ਸਾਰੇ ਵੀਰਾਂ ਦਾ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੋਸਤੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।